ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵੀਂ ਰੈਸਪੀ। ਪਰੌਂਠੇ ਤਾਂ ਤੁਸੀਂ ਬਹੁਤ ਖਾਧੇ ਹੋਣਗੇ ਤੇ ਜਿਹੜੇ ਅੱਜ ਆਪਾਂ ਬਣਾਵਾਂਗੇ ਉਹ ਕੁਛ ਨਵੇਂ ਤਰੀਕੇ ਦੇ ਨੇ। ਤੇ ਅੱਜ ਆਪਾਂ ਬਣਾਵਾਂਗੇ rajasthani parantha। ਉਹ ਕਿੱਦਾਂ ਬਣਾਵਾਂਗੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੀ ਰੈਸਪੀ ਦੇ ਨਾਲ। ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਤੇ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਆਜੋ ਫਿਰ ਆਪਾਂ ਕਰਦੇ ਹਾਂ ਤਿਆਰੀ ਅੱਜ ਦੀ ਆਪਣੀ ਨਵੀਂ ਰੈਸਪੀ ਦੀ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਬਣਾਉਣੇ ਅੱਜ ਰਾਜਸਥਾਨੀ ਪਰੌਂਠੇ, ਤੇ ਉਹ ਕਿੱਦਾਂ ਬਣਾਉਣੇ ਆ, ਆਪਾਂ 5 ਪਿਆਜ਼ ਲਏ ਸੀਗੇ ਤੇ ਥੋੜ੍ਹਾ ਜਿਹਾ ਅਦਰਕ ਵੀ ਲਿਆ ਹੋਇਆ ਆ। ਤੇ ਪਿਆਜ਼ ਨੂੰ ਆਪਾਂ ਇਸ ਤਰੀਕੇ ਨਾਲ ਕੱਟਣਾ ਆ। ਤੁਸੀਂ ਦੇਖ ਰਹੇ ਆ ਕਿ ਆਪਾਂ ਇੱਦਾਂ ਪਿਆਜ਼ ਕੱਟ ਲੈਣੇ ਆ ਸਾਰੇ। ਤੇ ਇਹਦੇ 'ਚ ਆਪਾਂ ਪਾਵਾਂਗੇ ਆਪਣੇ ਵੱਲੋਂ ਇੱਕ ਆਹ ਸ਼ਿਮਲਾ ਮਿਰਚ, ਇੱਕ ਪਾਵਾਂਗੇ ਇਹਦੇ 'ਚ ਹਰੀ ਮਿਰਚ। ਤੇ ਆਪਾਂ ਇਹਨੂੰ ਪਿਆਜ਼ ਨੂੰ ਚੰਗੀ ਤਰ੍ਹਾਂ ਕੱਟ ਲਈਏ ਬਰੀਕ ਕਰਕੇ ਤੇ ਫਿਰ ਤੁਹਾਨੂੰ ਆਪਾਂ ਮਿਲਦੇ ਹਾਂ, ਫਿਰ ਤੁਹਾਨੂੰ ਅੱਗੇ ਦਿਖਾਉਂਦੇ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਵੀ ਕਰਨਾ ਤੇ ਕਮੈਂਟ ਵੀ ਕਰਨਾ ਆ। ਤੇ ਆਪਾਂ ਬਣਾਵਾਂਗੇ ਅੱਜ ਰਾਜਸਥਾਨੀ ਪਰੌਂਠੇ। ਹੁਣ ਆਪਾਂ ਇਹਨੂੰ ਕਰ ਲਈਏ ਪਿਆਜ਼ ਦੀ ਕਟਿੰਗ, ਤਾਂ ਤੁਹਾਨੂੰ ਫਿਰ ਮਿਲਦੇ ਹਾਂ ਆਪਾਂ ਅਗਲੇ ਸਟੈਪ ਦੇ ਨਾਲ। ਹਾਂਜੀ, ਆਪਾਂ ਜਿੱਦਾਂ ਕਿ ਆ ਤੁਸੀਂ ਦੇਖ ਸਕਦੇ ਆਪਾਂ ਪਿਆਜ਼ ਕੱਟ ਲਏ ਆ, ਆਪਾਂ ਹਰੀ ਮਿਰਚ ਇੱਕ ਕੱਟੀ ਆ ਨਾਲ, ਤੇ ਨਾਲ ਆਪਾਂ ਸ਼ਿਮਲਾ ਮਿਰਚ ਵੀ ਪਾਉਣੀ ਆ ਆਪਣੀ। ਇਹਦੇ ਵਿੱਚ ਪਾਵਾਂਗੇ ਆਪਾਂ ਆਹ ਸੁੱਕਾ ਧਨੀਆ ਥੋੜ੍ਹਾ ਜਿਹਾ, ਤੇ ਵਿੱਚ ਤੁਸੀਂ ਦੇਖ ਹੀ ਸਕਦੇ ਕਾਲੀਆਂ ਮਿਰਚਾਂ ਤੇ ਥੋੜ੍ਹੀ ਪਾਵਾਂਗੇ ਸੌਂਫ। ਹੁਣ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਾਂਗੇ। ਤੇ ਹੁਣ ਆਪਾਂ ਕਰਦੇ ਹਾਂ ਕੁਟਾਈ, ਇਹਨੂੰ ਆਪਾਂ ਕੁੱਟਦੇ ਹਾਂ। ਇੱਕ ਚਮਚਾ ਸੌਂਫ ਦਾ, ਇੱਕ ਚਮਚਾ ਥੋੜ੍ਹਾ ਜਿਹਾ ਪਾ, ਬਸ ਪਾ ਦੇ, ਪਾ ਦੇ ਸਾਰਾ ਹੀ। ਇੱਕ ਚਮਚਾ ਸੌਂਫ ਦਾ ਪਾਵਾਂਗੇ, ਥੋੜ੍ਹਾ ਜਿਹਾ ਪਾਵਾਂਗੇ ਧਨੀਆ ਆਪਣੇ, ਥੋੜ੍ਹਾ ਜਿਹਾ ਹੀ ਸੀਗਾ, ਆਪਾਂ ਬਸ ਇੰਨਾ ਕੁ ਪਾ ਲੈਣਾ। ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲੈਣਾ, ਬਿਲਕੁਲ ਬਰੀਕ ਨਹੀਂ ਕੁੱਟਣਾ ਹੈਗਾ। ਤੇ ਸੌਂਫ ਤੇ ਧਨੀਏ ਨੂੰ ਤੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਆਪਾਂ। ਇੱਧਰ ਆਪਾਂ ਥੋੜ੍ਹਾ ਜਿਹਾ ਨਿੰਬੂ ਦਾ ਰਸ ਵੀ ਲਿਆ, ਆਪਾਂ ਨਿੰਬੂ ਦਾ ਰਸ ਵੀ ਪਾਵਾਂਗੇ। ਫਿਰ ਆਪਾਂ ਕਰਦੇ ਹਾਂ ਤੜਕਾ ਤਿਆਰ। ਆਟਾ ਆਪਾਂ ਗੁੰਨ ਲਿਆ ਸੀਗਾ ਪਹਿਲਾਂ ਹੀ, ਤੇ ਇਹਨੂੰ ਆਪਾਂ ਦਰਦਰਾ ਜਿਹਾ ਕਰ ਲੈਣਾ ਤੇ ਬਾਅਦ ਫਿਰ ਇਹਨੂੰ ਫਰਾਈ ਕਰਾਂਗੇ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਅੱਜ ਆਪਾਂ ਬਣਾਉਣੇ ਆ ਨਵੇਂ ਸਟਾਈਲ ਦੇ rajasthani parantha। ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ। ਜਿੱਦਾਂ ਦਾ ਵੀ ਬਣੂਗਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਬਣਾਉਂਦੇ ਹਾਂ ਹੁਣ, ਤਿਆਰੀ ਕਰਦੇ ਹਾਂ ਮਸਾਲੇ ਦੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਸਟੈਪ ਤੇ ਆਪਾਂ ਨਾਲ। ਇਹ 'ਚ ਪਾਵਾਂਗੇ ਆਹ ਵਾਲਾ ਮਸਾਲਾ ਜਿਹੜਾ ਆਪਾਂ ਦਰਦਰਾ ਜਿਹਾ ਪੀਸਿਆ ਸੀਗਾ। ਤੇਲ ਤੁਸੀਂ ਆਪਣੇ ਹਿਸਾਬ ਨਾਲ ਹੀ ਪਾਉਣਾ ਆ। ਤੇ ਆਹ ਤੁਸੀਂ ਦੇਖ ਸਕਦੇ ਆ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਆਹ ਪਾ ਲਿਆ, ਥੋੜ੍ਹੀ ਨਾਲ ਹੀ ਆਪਾਂ ਹਰੀ ਮਿਰਚ ਪਾਵਾਂਗੇ। ਇੱਦਾਂ ਕਰਕੇ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਆਪਾਂ ਨਾਲ ਪਾਵਾਂਗੇ ਸ਼ਿਮਲਾ ਮਿਰਚ। ਆਪਾਂ ਸ਼ਿਮਲਾ ਮਿਰਚ ਵਾਲੇ ਪਾਉਣੇ ਆ ਪਰੌਂਠਾ, ਰਾਜਸਥਾਨੀ ਪਰੌਂਠੇ ਆ ਸ਼ਿਮਲਾ ਮਿਰਚ ਵਾਲੇ। ਇੱਦਾਂ ਕਰਕੇ ਆਪਾਂ ਇਹਨੂੰ ਸਾਰੇ ਮਸਾਲੇ ਨੂੰ ਐਡ ਕਰ ਲਾਂਗੇ, ਥੋੜ੍ਹੀ ਜਿਹੀ ਸ਼ਿਮਲਾ ਮਿਰਚ ਨੂੰ ਵਿੱਚ ਹੀ।
ਉੱਥੇ ਇੱਕ ਨੰਬਰ ਚਲਾ ਲਾ ਮਾੜਾ ਜਿਹਾ।
ਸ਼ਿਮਲਾ ਮਿਰਚਾਂ ਨੂੰ ਤੇ ਆਹ ਸਾਰੇ ਮਸਾਲੇ ਨੂੰ ਆਪਾਂ ਇੱਕ ਵਾਰੀ ਭੁੰਨ ਲਾਂਗੇ ਥੋੜ੍ਹਾ ਜਿਹਾ। ਚੜ੍ਹ ਗਿਆ ਨਾਸਾਂ ਨੂੰ।
ਚੜ੍ਹਨ ਲੱਗ ਗਿਆ।
ਹੁਣ ਇਹਦੇ 'ਚ ਆਪਾਂ ਪਿਆਜ਼ ਕਰ ਲਾਂਗੇ ਐਡ। ਕੀ ਹੁੰਦਾ ਵਾ, ਇੰਨੀ ਜ਼ਿਆਦਾ ਕੱਟੋ ਨਾ, ਥੋੜ੍ਹਾ ਦੂਰ ਦੂਰ ਰੱਖ ਨਾ, ਹੌਲੀ ਹੌਲੀ ਲੈ ਕੇ ਆਇਆ ਕਰ।
ਦੇਸੀ ਘਿਓ ਪਾ ਲਈਏ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਦੇਸੀ ਘਿਓ ਪਾ ਲਿਆ ਆਪਾਂ ਵਿੱਚ। ਇੱਦਾਂ ਤੁਸੀਂ ਦੇਖ ਸਕਦੇ ਆ, ਆਪਾਂ ਇੱਦਾਂ ਕਰਕੇ ਮਸਾਲਾ ਤਿਆਰ ਕਰ ਲੈਣਾ ਸਾਰਾ। ਹੁਣ ਇਹਦੇ 'ਚ ਆਪਾਂ ਕਰਦੇ ਹਾਂ ਲੂਣ ਐਡ। ਲੂਣ ਹੋ ਗਿਆ।
ਪਾ ਦੇ, ਇੱਕ ਹੋਰ ਚਮਚਾ ਪਾ ਦੇ।
ਵਿੱਚ ਹੀ ਆਪਾਂ ਲੂਣ ਐਡ ਕਰ ਲਿਆ ਤੇ
ਗਰਮ ਮਸਾਲਾ।
ਗਰਮ ਮਸਾਲਾ ਵਿੱਚ ਹੀ। ਤੇ ਆਪਾਂ ਸੌਰੀ, ਜੀਰਾ ਭੁੱਲ ਗਏ ਸੀਗੇ, ਜੀਰਾ ਹੁਣ ਪਾ ਦਿੰਦੇ ਹਾਂ ਆਪਾਂ ਨਾਲ। ਜੀਰਾ ਆਪਾਂ ਭੁੱਲ ਗਏ ਸੀਗੇ। ਵਿੱਚ ਹੀ ਆਪਾਂ ਥੋੜ੍ਹੀ ਜਿਹੀ ਹਲਦੀ ਐਡ ਕਰ ਦਿੰਦੇ ਹਾਂ। ਸਾਰਾ ਕੁਛ ਹੋ ਗਿਆ, ਫਿਰ ਇਹਨੂੰ ਮਿਕਸ ਕਰ ਲੈਂਦੇ ਹਾਂ। ਇੱਦਾਂ ਕਰਕੇ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਇਹਨੂੰ। ਮਤਲਬ ਕਿ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਤੜਕੇ ਵਾਂਗੂ ਨਹੀਂ ਕਰਨਾ ਹੈਗਾ, ਆਪਾਂ ਇਹਨੂੰ ਥੋੜ੍ਹਾ ਜਿਹਾ ਜਿੱਦਾਂ ਕਹਿੰਦੇ ਆ ਉਹ ਹਾਂ, ਕਰੰਚੀ ਜਿਹਾ ਨਹੀਂ ਹੋ ਜਾਂਦਾ, ਉੱਦਾਂ ਜਿਹਾ ਕਰਨਾ ਆਪਾਂ ਬਸ, ਕੋਈ ਜ਼ਿਆਦਾ ਨਹੀਂ ਆਪਾਂ ਕਰਨਾ ਹੈਗਾ ਇਹਨੂੰ।
ਕੱਚਾ ਜਿਹਾ।
ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਵਿੱਚ ਆ ਨਿੰਬੂ ਇੱਕ, ਤੇ ਐਡ ਹੋਈ ਵੀ ਇਹਦਾ ਜੀ।
ਪਤਾ ਨਹੀਂ ਇੱਥੇ ਆ ਗਿਆ ਫਿਰ ਰੁਕ ਗਈ।
ਚਲੋ ਹੁਣ ਆਪਾਂ ਇੱਦਾਂ ਕਰਕੇ ਇਹਨੂੰ ਸਾਰੇ ਨੂੰ ਕਰ ਲਾਂਗੇ, ਪਰ ਮੀਡੀਅਮ ਸਾਈਜ਼ ਰੱਖਣੀ ਆਪਾਂ ਗੈਸ ਦੀ। ਤੇ ਹੁਣ ਇਹਦੇ ਵਿੱਚ ਹੀ ਆਪਾਂ
ਪਹਿਲੀ ਪਤਾ ਨਹੀਂ ਸੇਵ
ਸੇਬ ਤੇ
ਆਪੇ।
ਹੁਣ ਇਹਦੇ 'ਚ ਆਪਾਂ ਕਰਾਂਗੇ ਬੇਸਣ ਐਡ। ਬੇਸਣ ਆਪਾਂ ਉਨਾ ਪਾਇਆ ਜਿੰਨੇ ਆਪਾਂ ਪਿਆਜ਼ ਲਏ, ਮਤਲਬ ਕਿ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ ਤੇ ਮੀਡੀਅਮ ਹੀ ਚਮਚਾ ਆਪਾਂ ਬੇਸਣ ਦੇ ਪਾਏ ਆ, ਪੰਜ ਪੰਜ ਲਏ ਸੀ ਆਪਾਂ। ਤੇ ਫਿਰ ਜਿੰਨੇ ਤੁਸੀਂ ਪਰਾਂਠੇ ਬਣਾਉਣੇ ਆ ਉਸ ਹਿਸਾਬ ਨਾਲ ਮੀਡੀਅਮ ਸਾਈਜ਼ ਦਾ, ਮਤਲਬ ਕਿ ਇੱਕ ਦੇ ਨਾਲ ਇੱਕ, ਮਤਲਬ ਕਿ ਇੱਕ ਪਿਆਜ਼ ਦੇ ਨਾਲ ਆਪਾਂ ਇੱਕ ਪਾ ਸਕਦੇ ਹਾਂ ਬੇਸਣ ਦਾ ਚਮਚਾ। ਇੱਦਾਂ ਕਰਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ। ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਆਪਾਂ
ਨਹੀਂ ਜ਼ਰੂਰਤ ਹੈਗੀ, ਹੋ ਗਿਆ।
ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਪਾ ਸਕਦੇ ਹਾਂ।
ਪਾਣੀ ਹੈ ਜ਼ਰੂਰਤ ਨਹੀਂ ਲੱਗਦਾ।
ਨਹੀਂ ਪੈਂਦੀ।
ਹਾਂ, ਕਿਆ ਜਾਂ ਥੋੜ੍ਹਾ ਤੇਲ ਪਾ ਲਓ ਜਾਂ ਥੋੜ੍ਹਾ ਪਾਣੀ ਪਾ ਲਓ। ਇਹਦੇ 'ਚ ਆਪਾਂ ਖੰਡ ਵੀ ਐਡ ਕਰ ਸਕਦੇ ਹਾਂ ਥੋੜ੍ਹੀ ਜਿਹੀ।
ਪਾਣੀ ਪਾਉਣਾ?
ਹੈਂ?
ਪਾਉਣਾ।
ਪਾਣੀ ਪਾਉਣਾ ਪਊਗਾ ਥੋੜ੍ਹੀ ਜਿਹੀ ਘੱਟ। ਦੋ ਕੁ।
ਪਾਣੀ ਪਾ।
ਪਾਣੀ ਦੇ ਪਾ ਕਰ ਕਰ ਹੁਣ।
ਆਉਣੀ ਹੈ।
ਹੁਣ ਆਪਾਂ ਇਹਦੇ 'ਚ ਥੋੜ੍ਹਾ ਲਸਣ ਪਾ ਲੈਣਾ ਕੱਦੂਕਸ ਕਰਕੇ।
ਲਸਣ ਨਹੀਂ, ਅਦਰਕ।
ਉਹ ਸੋਰੀ, ਅਦਰਕ। ਇਹ ਥੋੜ੍ਹਾ ਜਿਹਾ ਹੀ ਪਾਉਣਾ ਆਪਾਂ।
ਕਰ ਦੇਣਾ, ਨਿਕਲੇਗਾ ਐਵੇਂ ਨਹੀਂ ਨਿਕਲਦਾ, ਬਾਅਦ ਚ ਕਰ ਦੇਣਾ। ਪਾਣੀ ਪਾ ਲਓ ਕਿ ਸਹੀ, ਫਿਰ ਆਟੇ 'ਚ ਲੱਗਣਾ ਵੀ ਨਹੀਂ ਨਾ ਜੇ ਜ਼ਿਆਦਾ ਪਤਲਾ ਹੋ।
ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਾ ਲੈਣਾ ਵਾ। ਸਾਈ ਗੈਸ ਦਾ ਆਪਾਂ ਮੀਡੀਅਮ ਹੀ ਸਾਈਜ਼ ਰੱਖਣਾ, ਸਾਈਜ਼ ਮੀਡੀਅਮ ਹੀ ਰੱਖਣੀ ਆਪਾਂ ਗੈਸ।
ਸਲੋ ਰੱਖਣੀ ਹੈ।
ਤੇ ਇੱਦਾਂ ਕਰਕੇ ਆਪਾਂ ਇਹਨੂੰ ਤੜਕੇ ਨੂੰ ਆਪਾਂ ਤਿਆਰ ਕਰ ਲੈਣਾ।
ਬਸ।
ਇਸ ਤਰੀਕੇ ਨਾਲ ਆਪਣਾ ਪਿਆਜ਼ ਤਿਆਰ ਹੋ ਜਾਣਾ। ਫਿਰ ਆਪਾਂ ਰੋਟੀ ਬਣਾਉਂਦੇ ਕਿੱਦਾਂ ਬਣਾਉਣੀ ਆ, ਉਹ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਚਲੋ ਮਿਲਦੇ ਆਪਾਂ ਆਪਣੇ ਅਗਲੇ ਸਟੈਪ ਦੇ ਨਾਲ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆਪਾਂ ਮਸਾਲਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਕਰਦੇ ਆ ਰੋਟੀ ਦੀ ਤਿਆਰੀ। ਆਟਾ ਆਪਾਂ ਪਹਿਲਾਂ ਗੁੰਨ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਬਣਾਉਂਦੇ ਆ ਰੋਟੀ ਤੇ ਤੁਹਾਨੂੰ ਵੀ ਦਿਖਾਉਂਦੇ ਆਪਾਂ ਕਿੱਦਾਂ ਬਣਾਉਣੀ ਰਾਜਸਥਾਨੀ ਰੋਟੀ। ਚਲੋ ਫਿਰ ਆ ਜਾਓ, ਬਣਾਈਏ ਆਪਾਂ ਰੋਟੀ ਹੁਣ। ਹੁਣ ਜੀ ਆਪਾਂ ਲੱਗੇ ਆ ਪਰੌਂਠਾ ਬਣਾਉਣ ਵਾਸਤੇ। ਇਸ ਤਰੀਕੇ ਨਾਲ ਬਣਾਵਾਂਗੇ, ਤੁਸੀਂ ਦੇਖ ਸਕਦੇ ਆ। ਇੱਦਾਂ ਇੱਦਾਂ ਤੇ ਇੱਦਾਂ। ਇਹਦੇ 'ਚ ਲਾਵਾਂਗੇ ਆਪਾਂ ਮੱਖਣੀ ਥੋੜ੍ਹੀ ਜਿਹੀ। ਇਸ ਤਰੀਕੇ ਨਾਲ ਆਪਾਂ ਪਰੌਂਠਾ ਵੇਲ ਲੈਣਾ ਤੇ ਫਿਰ ਪਾਉਂਦੇ ਆਪਾਂ ਤਵੇ ਤੇ।
ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ, ਪਰੌਂਠਾ ਵੇਲ ਲਿਆ, ਫਿਰ ਵੇਲ ਕੇ ਆਪਾਂ ਪਰੌਂਠਾ ਪਾ ਲਿਆ ਤਵੇ ਤੇ। ਹੁਣ ਇਹ ਪੱਕਦਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ ਫਾਈਨਲ ਲੁੱਕ। ਦੇਖ ਸਕਦੇ ਆਪਾਂ ਤਵਾ ਰੱਖ ਦਿੱਤਾ, ਇੱਧਰ ਆਪਣਾ ਮਸਾਲਾ ਪਿਆ। ਹੁਣ ਇਹਨੂੰ ਆਪਾਂ ਬਣਾਉਂਦੇ ਆ, ਫਿਰ ਆਪਾਂ ਖਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਪਰੌਂਠਾ ਬਣਾ ਕੇ ਕਰ ਲਿਆ ਤਿਆਰ, ਆਹ ਕਰਤਾ ਸਰਵ। ਦਹੀਂ ਲਿਆ ਆਪਾਂ ਨਾਲ, ਨਾਲ ਆਪਾਂ ਅਚਾਰ ਲਿਆ ਨਿੰਬੂ ਦਾ ਘਰ ਦਾ ਬਣਿਆ ਹੋਇਆ, ਤੇ ਆਹ ਆਪਾਂ ਰੋਟੀ ਲਈ ਆ। ਤੇ ਹੁਣ ਆਪਾਂ ਇਹਨੂੰ ਖਾਂਦੇ ਆ ਤੇ ਖਾ ਕੇ ਕਰਦੇ ਆ ਇਹਦਾ ਟੇਸਟ ਕਿੱਦਾਂ ਦਾ ਬਣਿਆ। ਤੇ ਫਿਰ ਮਿਲਦੇ ਆ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਦੇ ਨਾਲ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਤੁਹਾਡੇ ਨਾਲ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।